ਹੁਣ ਤਾਂ ਕੋਮ ਨਹੀਂ ਰਹਿ ਗਿਆ, ਬੱਚੇ ਤਕਾਲਾਂ ਨੂੰ ਆਂਦੇ ਘਰ ਚੱਲੀਏ, ਘਰ ਕਿੱਥੇ ਖੜੀਏ ਬੱਚਿਆਂ ਨੂੰ? ਬੜਾ ਔਖਾ, ਬੱਚੇ ਆਂਦੇ ਸ਼ਾਮਾਂ ਨੂੰ ਘਰ ਚੱਲੀਏ, ਬੱਚਿਆਂ ਨੂੰ ਕਿੱਥੇ ਘਰ ਖੜੀਏ?
ਮਤਲਬ ਨੌ ਘਰ ਜਿਹੜੇ ਮਲਬੇ ਤੱਕ ਇੱਕ ਇੱਟ ਤੱਕ ਨਹੀਂ ਲੱਭੀ ਭਾਜੀ, ਸਮਾਨ ਵੀ ਰੁੜ ਗਿਆ ਵਿੱਚ ਕਈਆਂ ਦਾ, ਵਿੱਚ ਅੱਧਾ ਅੱਧਾ ਸਮਾਨ ਹੀ ਰੁੜ ਗਿਆ, ਜੋ ਸਾਡੇ ਕਾਬੂ ਆਇਆ ਉਹ ਹੀ ਮਤਲਬ ਫੜਿਆ ਗਿਆ ਭਾਜੀ। ਬਹੁਤ ਤੁਹਾਨੂੰ ਦੱਸਾਂ ਮੰਦੇ ਹਾਲ ਆ।
ਸਰਕਾਰ ਤੋਂ ਹੀ ਆਨੇ ਸਾਨੂੰ ਜਗ੍ਹਾ ਦਿੱਤੀ ਜਾਵੇ, ਸਾਨੂੰ ਘਰ ਬਣਾ ਕੇ ਦਿੱਤਾ ਜਾਵੇ। ਅਸੀਂ ਇਹੋ ਹੀ ਆਨੇ ਸਾਨੂੰ ਜਗ੍ਹਾ ਦੇ ਦਿਓ, ਜਗ੍ਹਾ ਹੀ ਮੰਗਦੇ, ਸਾਨੂੰ ਜਗ੍ਹਾ ਦੇ ਕੇ ਸਾਡਾ ਘਰ ਬਣਾ ਦਿਓ ਮਾੜਾ ਚੰਗਾ।
ਨੁਕਸਾਨ ਜਿਹੜੇ ਭਾਜੀ ਤੁਹਾਨੂੰ ਜ਼ਮੀਨਾਂ ਦੀ ਵੀ ਰਹਿ ਗਈਆਂ ਨਹੀਂ ਆ ਕੁਛ ਵੀ, ਮੈਂ ਪੈਰ ਰੱਖਣ ਦੀ ਜਗ੍ਹਾ ਨਹੀਂ ਹੈਗੀ ਭਾਜੀ। ਦੋ ਕਿੱਲੇ ਜ਼ਮੀਨ ਸੀ, ਮਤਲਬ ਡੇਢ ਕਿੱਲਾ ਤੇ ਆਪਣਾ ਘਰ ਹੀ ਵਿੱਚ ਉਹਦੇ, ਤੇ ਉਹਦੇ ਵਿੱਚ ਹੀ ਸਭ ਕੁਛ ਨਾਲ ਲੈ ਗਿਆ।
ਸ਼ਾਮਾਂ ਨੂੰ ਬੱਚੇ ਆਂਦੇ ਘਰ ਚੱਲ ਗਏ, ਹੈਗੀਆਂ ਨੇ ਕਿੱਥੇ ਖੜਾ ਪੁੱਤ ਤੁਹਾਨੂੰ? ਸ਼ਾਮਾਂ ਨੂੰ ਰੋਂਦੇ ਚੱਲ ਗਏ ਘਰ। ਪੋਤਰੀਆਂ ਪੋਤਰੇ, ਇੱਕ ਪੋਤਰੀ ਆ ਪੋਤਰਾ ਵਾ, ਕਿੱਥੇ ਖੜ ਗਏ ਉਹਨਾਂ ਨੂੰ? ਘਰ ਹੋਵੇ ਤੇ ਖੜਾ, ਲੋਕੀ ਘਰੀਂ ਚਲੇ ਜਾਂਦੇ ਤੇ ਅਸੀਂ ਵੇਖਦੇ ਕਿਹਦੇ ਘਰ ਜਾਈਏ। ਵੀਰ ਦੋ ਕਮਰੇ ਸੀ, ਬਾਥਰੂਮ ਸੀ, ਸੇਡੀ ਸੀ, ਹਵੇਲੀ, ਤੇ ਹੁਣ ਤੇ ਕੁਛ ਵੀ ਨਹੀਂ ਰਹਿ ਗਿਆ, ਹੁਣ ਤਾਂ ਕੁਛ ਵੀ ਨਹੀਂ ਰਹਿ ਗਿਆ। ਬੱਚੇ ਤਕਾਲਾਂ ਨੂੰ ਆਂਦੇ ਘਰ ਚੱਲੀਏ, ਘਰ ਕਿੱਥੇ ਖੜੀਏ ਬੱਚਿਆਂ ਨੂੰ? ਬੜਾ ਔਖਾ, ਬੱਚੇ ਆਂਦੇ ਸ਼ਾਮਾਂ ਨੂੰ ਘਰ ਚੱਲੀਏ, ਬੱਚਿਆਂ ਨੂੰ ਕਿੱਥੇ ਘਰ ਖੜੀਏ? ਬੱਚੇ ਮੇਰੇ ਆਂਦੇ ਬੱਚੇ ਦਾਦੀ ਘਰ ਨੂੰ ਚੱਲੀਏ, ਨਿੰਦਾ ਉਹ ਕਿੱਥੇ ਪੁੱਤ ਮੈਂ ਤੁਹਾਨੂੰ ਖੜਾ। ਨਿੱਕੇ ਨਿੱਕੇ
ਕਿੰਨੇ ਮਕਾਨ ਸੀ ਇੱਥੇ ਸਾਰੇ?
ਤੇ ਨੌ ਘਰ ਹੀ ਤੇ ਨੌ ਘਰ ਤੋਂ ਸਾਡਾ ਨੌਵਾਂ ਘਰ ਸਾਡਾ ਹੀ, ਅੱਠ ਘਰ ਉਹਨਾਂ ਦੇ, ਇੱਕ ਘਰ ਸਾਰੇ ਰੁੜ ਗਏ ਆ, ਨੌ ਦੇ ਨੌ ਹੀ ਸਾਡੇ, ਤੇ ਤਾਂ ਸਾਡਾ ਵੀ ਨਹੀਂ ਕੁਛ ਰਿਹਾ ਤੇ ਉਹਨਾਂ ਦਾ ਵੀ ਨਹੀਂ ਕੁਛ ਰਿਹਾ। ਸ਼ਾਮਾਂ ਨੂੰ ਬੱਚੇ ਆਂਦੇ ਘਰ ਚੱਲ ਗਏ, ਹੈਗੀਆਂ ਨੇ ਕਿੱਥੇ ਖੜਾ ਪੁੱਤ ਤੁਹਾਨੂੰ? ਸ਼ਾਮਾਂ ਨੂੰ ਰੋਂਦੇ ਚੱਲ ਗਏ ਘਰ। ਪੋਤਰੀਆਂ ਪੋਤਰੇ, ਇੱਕ ਪੋਤਰੀ ਆ ਪੋਤਰਾ ਵਾ, ਕਿੱਥੇ ਖੜ ਗਏ ਉਹਨਾਂ ਨੂੰ? ਘਰ ਹੋਵੇ ਤੇ ਖੜਾ, ਲੋਕੀ ਘਰੀਂ ਚਲੇ ਜਾਂਦੇ ਤੇ ਅਸੀਂ ਵੇਖਦੇ ਕਿਹਦੇ ਘਰ ਜਾਈਏ। ਸਰਕਾਰ ਤੋਂ ਹੀ ਆਨੇ ਸਾਨੂੰ ਜਗ੍ਹਾ ਦਿੱਤੀ ਜਾਵੇ, ਸਾਨੂੰ ਘਰ ਬਣਾ ਕੇ ਦਿੱਤਾ ਜਾਵੇ। ਅਸੀਂ ਇਹੋ ਹੀ ਆਨੇ ਸਾਨੂੰ ਜਗ੍ਹਾ ਦੇ ਦਿਓ, ਜਗ੍ਹਾ ਹੀ ਮੰਗਦੇ, ਸਾਨੂੰ ਜਗ੍ਹਾ ਦੇ ਕੇ ਸਾਡਾ ਘਰ ਬਣਾ ਦਿਓ ਮਾੜਾ ਚੰਗਾ।
ਹੂੰ। ਘਰ ਵੀ ਤੇ ਜ਼ਮੀਨ ਵੀ, ਕੋਈ ਮਰਲਾ ਵੀ ਜ਼ਮੀਨ ਦਾ ਬਚਿਆ ਕੋਈ?
ਕੁਛ ਨਹੀਂ, ਕੁਛ ਨਹੀਂ, ਦੋ ਕਿੱਲੇ ਜ਼ਮੀਨ ਸੀ ਉਹ ਵੀ ਨਹੀਂ ਰਹੀ ਤੇ ਘਰ ਵੀ ਨਹੀਂ ਰਿਹਾ।
ਨੌ ਘਰਾਂ ਦੇ ਨੌ ਘਰਾਂ ਦੀ ਜ਼ਮੀਨਾਂ ਗਈਆਂ।
ਨੌਵਾਂ ਘਰਾਂ ਦੀਆਂ ਜ਼ਮੀਨਾਂ ਗਈਆਂ, ਉੱਥੇ ਦਰਿਆ ਪੈ ਗਿਆ ਵੀਰੇ, ਤੇ ਹੁਣ ਵੰਝ ਵੀ ਨਹੀਂ ਲੱਗਦਾ,
ਆ
ਹੁਣ ਵੰਝ ਵੀ ਨਹੀਂ ਲੱਗਦਾ ਇੱਧਰ। ਇੱਥੇ ਘਰ ਹੀ, ਇੱਥੇ ਇੱਥੇ ਘਰ ਹੀ, ਇੱਥੇ
ਕਿੱਥੇ? ਹੂੰ।
ਕੁਛ ਨਹੀਂ ਰਿਹਾ ਅੱਜ। ਤੇ ਘਰ ਨੂੰ ਆਉਂਦੇ ਹਾਂ, ਉੱਥੋਂ ਤੱਕ ਵੀ ਨਹੀਂ, ਸ਼ਾਮ ਸਵੇਰੇ ਜਾਂਦੇ ਹਾਂ ਤੇ ਸ਼ਾਮ ਨੂੰ ਘਰ ਆ ਜਾਂਦੇ ਹਾਂ। ਕਿਤੇ ਕੰਮ ਧੰਦਾ ਕਿਸੇ ਕਰਨ ਜਾਣਾ ਭੈਣ ਭਰਾ ਦੇ ਤੇ ਸ਼ਾਮ ਨੂੰ ਘਰ ਆਉਂਦੇ ਹਾਂ। ਹੁਣ ਕਿੱਥੇ ਜਾਣਾ ਬੱਚਿਆਂ ਨੂੰ ਲੈ ਕੇ? ਬੱਚੇ ਨਿੱਕੇ ਨਿੱਕੇ ਮੇਰੇ ਬੱਚੇ, ਪੋਤਰੀ ਪੋਤਰਾ ਦਾਦੀ ਘਰ ਨੂੰ ਚੱਲ ਗਏ, ਕਿੱਥੇ ਘਰ ਲੈ ਕੇ ਜਾਈਏ ਅਸੀਂ? ਇਹਦੇ ਇਹੋ ਸਰਕਾਰਾਂ ਨੂੰ ਇਹੋ ਆਖਦੇ ਸਾਨੂੰ ਘਰ ਬਣਾ ਦਿਓ, ਥਾਂ ਦੇ ਦਿਓ ਥੋੜਾ ਥੋੜਾ, ਪੰਜ ਪੰਜ ਮਰਲੇ ਦਾ ਹੀ ਘਰ ਬਣਾ ਲਈਏ ਅਸੀਂ, ਬੱਚੇ ਲੈ ਕੇ ਘਰ ਬਈਏ ਆਪਦੇ।
ਹੜ੍ਹ ਨੌ ਘਰ ਜਿਹੜੇ ਰੋੜ ਕੇ ਲੈ ਗਏ ਭਾਜੀ। ਮੈਂ ਇਕੱਲਾ ਇਕੱਲਾ ਤੇ ਬਾਕੀ ਦੋ ਦੋ ਬਾਈ ਇਹਨਾਂ ਦੇ ਇੱਥੋਂ ਰੋੜ ਕੇ ਲੈ ਗਏ, ਇੱਕ ਤਿੰਨ ਵਾ, ਉਹ ਤਿੰਨੇ ਅੱਡੋ ਅੱਡ ਵਾ। ਮਤਲਬ ਨੌ ਘਰ ਜਿਹੜੇ ਮਲਬੇ ਤੱਕ ਇੱਕ ਇੱਟ ਤੱਕ ਨਹੀਂ ਲੱਭੀ ਭਾਜੀ, ਸਮਾਨ ਵੀ ਰੁੜ ਗਿਆ ਵਿੱਚ ਕਈਆਂ ਦਾ ਵਿੱਚ, ਅੱਧਾ ਅੱਧਾ ਸਮਾਨ ਹੀ ਰੁੜ ਗਿਆ, ਜੋ ਸਾਡੇ ਕਾਬੂ ਆਇਆ ਉਹ ਹੀ ਮਤਲਬ ਫੜਿਆ ਗਿਆ ਭਾਜੀ। ਬਹੁਤ ਤੁਹਾਨੂੰ ਦੱਸਾਂ ਮੰਦੇ ਹਾਲ ਆ। ਸਰਕਾਰਾਂ ਵੱਲੋਂ ਜੇ ਹੈਲਪ ਨਹੀਂ ਹੋਈ ਸਾਨੂੰ, ਕੋਈ ਹੈਲਪ ਨਹੀਂ ਹੋਈ, ਇੱਕ ਰੁਪਈਏ ਦੀ ਹੈਲਪ ਨਹੀਂ ਹੋਈ ਭਾਜੀ।
ਸਰਕਾਰ ਨੇ ਤੁਹਾਨੂੰ ਚੈੱਕ ਦਿੱਤੇ ਸੀ, ਉਹ ਕਿੰਨੇ ਪੈਸੇ ਤੁਸੀਂ ਕਢਾਏ ਕਿੰਨੇ?
ਇੱਕ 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 ਲੱਖ ਵੀਹ ਦੇ ਉਹ ਕੋਈ ਇੱਕ ਚਵਾਨੀ ਨਹੀਂ ਆਈ ਜੀ, ਇੱਕ ਚਵਾਨੀ ਨਹੀਂ ਆਈ ਸਾਨੂੰ, ਫੋਟੋਆਂ ਲਵਾ ਲਈਆਂ।
ਵਾਪਸ ਲੈ ਗਏ।
ਹਾਂਜੀ, ਵਾਪਸ ਲੈ ਗਏ ਸਰ।
ਤੇ ਕਲੀਅਰ ਕਰੋ ਨਾ, ਦਿੱਤੇ ਸੀ, ਫੋਟੋਆਂ ਖਿਚਾਈਆਂ ਸੀ,
ਹਾਂਜੀ, ਫੋਟੋਆਂ ਖਿਚਾਈਆਂ ਸੀ ਉਹਨਾਂ ਤੇ, ਮੁੜ ਕੇ ਨਹੀਂ ਦਿੱਤੇ ਗਏ ਹਿਸਾਬ ਨਾਲ, ਮਤਲਬ ਇੱਕ ਰੁਪਈਆ ਨਹੀਂ ਦਿੱਤਾ ਭਾਜੀ ਉਹਨਾਂ, ਇੱਕ ਰੁਪਈਆ ਵੀ ਨਹੀਂ।
ਚੈੱਕ ਦਿੱਤੇ ਸੀ।
ਹਾਂਜੀ, ਇੱਕ ਰੁਪਈਆ ਚੈੱਕ ਦੇ ਕੇ ਫੋਟੋਆਂ ਲਵਾ ਲਈਆਂ, ਮੁੜ ਕੇ ਮਤਲਬ ਖਾਲੀ ਚੈੱਕ ਨਿਕਲੇ ਜੀ,
ਨੌਵਾਂ ਘਰਾਂ ਦਾ ਇੱਕੋ ਚੱਕ ਦਿੱਤਾ।
ਅੱਛਾ,
ਖਾਲੀ ਚੈੱਕ ਨਿਕਲੇ, ਕੁਛ ਨਹੀਂ, ਉਹ ਵਾਪਸ ਹੀ ਲੈ ਲਏ ਸਾਡੇ ਤੋਂ।
ਹਾਂ,
ਇੱਕ ਰੁਪਈਏ ਤੱਕ ਨਹੀਂ ਹੈਲਪ ਹੋਈ ਸਾਨੂੰ ਸਰਕਾਰਾਂ ਦੀ। ਬਹੁਤ ਮੰਦੇ ਹਾਲਤ ਆ ਭਾਜੀ।
ਕੀ ਨੁਕਸਾਨ ਹੋਇਆ?
ਨੁਕਸਾਨ ਜਿਹੜੇ ਭਾਜੀ ਤੁਹਾਨੂੰ ਜ਼ਮੀਨਾਂ ਦੀ ਵੀ ਰਹਿ ਗਈਆਂ ਨਹੀਂ ਆ ਕੁਛ ਵੀ, ਮੈਂ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ ਭਾਜੀ। ਦੋ ਕਿੱਲੇ ਜ਼ਮੀਨ ਸੀ, ਮਤਲਬ ਡੇਢ ਕਿੱਲਾ ਤੇ ਆਪਣਾ ਘਰ ਹੀ ਵਿੱਚ ਉਹਦੇ, ਤੇ ਉਹਦੇ ਵਿੱਚ ਹੀ ਸਭ ਕੁਛ ਨਾਲ ਲੈ ਗਿਆ।
ਹੂੰ
ਹੂੰ
ਸਰਕਾਰ ਕੋਲੋਂ ਕੀ ਹੁਣ ਮੰਗ ਕਰ?
ਮੰਗ ਇਹੋ ਕਰਦੇ ਆ ਨੂੰ ਥਾਂ ਥੋੜਾ ਬਹੁਤਾ ਦਿੱਤਾ ਜਾਵੇ ਬਾਹਰ, ਮਤਲਬ ਟਿਕਾਣੇ ਦੇ ਕਿਤੇ, ਮਤਲਬ ਉੱਥੇ ਘਰ ਬਣਾਇਆ ਜਾਵੇ ਸਾਡਾ ਜੀ, ਇਹੋ ਹੀ ਮੰਗਾਂ ਸਾਨੂੰ।
ਘਰ ਬਣਾ ਕੇ ਦੇਵੇ ਸਰਕਾਰ।
ਹਾਂਜੀ,
ਇੱਕ ਲੱਖ ਵੀਹ ਨਾਲ ਕੋਈ ਗੁਜ਼ਾਰਾ ਨਹੀਂ,
ਕੁਛ ਨਹੀਂ, ਉਹਨਾਂ ਦੇ ਬਾਥਰੂਮ ਨਹੀਂ ਖੜੇ ਹੋ ਸਕਦੇ ਭਾਜੀ।
ਆਮ ਨਹੀਂ ਆ ਸਕਦਾ।
ਹਾਂ, ਥਾਂ ਵੀ ਨਹੀਂ ਆ ਸਕਦਾ, ਬਾਥਰੂਮ ਨਹੀਂ ਖੜੇ ਹੋ ਸਕਦੇ ਉਹਨਾਂ, ਜੇ ਲਾ ਲਈਏ ਨਾ ਆਪਾਂ, ਬਾਥਰੂਮ ਨਹੀਂ ਖੜੇ ਹੋ ਸਕਦੇ, ਕੁਛ ਨਹੀਂ ਹੋ ਸਕਦਾ ਉਹਨਾਂ ਨਾਲ।
ਹੂੰ।
ਇੱਟ ਲਿਆਊ ਤੇ ਸੀਮਿੰਟ ਲਿਆਊ ਉਹਨਾਂ ਨਾਲ, ਕੀ ਲਿਆਊ, ਕਿਹੜੀ ਸ਼ੈ ਲਿਆਊ, ਸਰੀਆ ਲਿਆਊ ਉਹਨਾਂ ਕੀ, ਉਹਨਾਂ ਦਾ ਸਮਾਨ ਨਹੀਂ ਪੂਰਾ ਫੜਨਾ।